ਹੈਲੋ ਸ਼ਰਨ, ਸਤਿ ਸ੍ਰੀ ਅਕਾਲ। ਤੁਸੀਂ ਠੀਕ ਹੋ? ਠੀਕ ਆ? ਸਿਹਤ ਠੀਕ ਆ? ਹਾਂ, ਠੀਕ ਆ। ਪੰਜਾਬੀ ਸਮਝਣ ਲੱਗ ਗਈ ਸਾਡੀ ਸ਼ਰਨ। ਤੇਰੀ ਬਾਂਹ ਠੀਕ ਨਹੀਂ ਹੈਗੀ, ਬਹਿ ਜਾ।
ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਇਹ ਅਮਨ ਭੈਣ ਆ ਸਾਡੀ, ਇਹਦੀ ਕੋਈ ਪੁਰਾਣੀ ਸੱਟ ਲੱਗੀ ਹੋਈ ਸੀ ਬਾਂਹ ਦੇ ਉੱਤੇ, ਉਹਦੇ ਨਾਲ ਹੱਡੀ ਇਹਦੀ ਫ੍ਰੈਕਚਰ ਹੋਈ ਸੀਗੀ। ਇਹ ਆਪਣੀ ਬੇਟੀ ਨੂੰ ਸਾਰਾ ਦਿਨ ਚੱਕੀ ਰੱਖਦੀ ਸੀ, ਇੱਕ ਦਿਨ ਤਿਲਕ ਕੇ ਡਿੱਗੀ ਤੇ ਉਹ ਮਾੜੀ ਜਿਹੜੀ ਕਰੈਕ ਸੀਗਾ ਪਹਿਲਾਂ ਹੀ, ਉਹ ਹੋਰ ਹੋ ਗਿਆ। ਹੁਣ ਅਸੀਂ ਐਕਸਰਾ ਕੀਤਾ, ਡਾਕਟਰ ਕਹਿੰਦੇ ਪੁਰਾਣੀ ਸੱਟ ਆ, ਪਰ ਜਦੋਂ ਚੈੱਕ ਕੀਤਾ ਫਿਰ ਇਹਨੇ ਦੱਸਿਆ ਵੀ ਮੈਂ ਹੁਣ ਥੋੜ੍ਹੇ ਦਿਨ ਪਹਿਲਾਂ ਡਿੱਗ ਪਈ ਸੀ, ਇਹਨੇ ਦੱਸਿਆ ਹੀ ਨਹੀਂ ਕਿਸੇ ਨੂੰ ਪਹਿਲਾਂ। ਤਾਂ ਫਿਰ ਪਤਾ ਲੱਗਿਆ ਵੀ ਉਹ ਸੱਟ ਆ ਜਿਹੜੀ ਹੈ ਤਾਂ ਪੁਰਾਣੀ ਸੀ, ਪਰ ਹੁਣ ਉਹ ਹੋਰ ਟੁੱਟ ਗਈ ਥੋੜ੍ਹੀ ਜਿਹੀ। ਤੇ ਫਿਰ ਸਾਡੀ ਬਿੱਦੋ ਦੀ ਮੰਮੀ ਦੇ ਹੁਣ ਪਲਾਸਟਰ ਲੱਗ ਗਿਆ ਹਨਾ। ਬਿੱਦੂ ਆ ਬਿੱਦੂ, ਮੰਮੀ ਨੇ ਪਲਾਸਟਰ ਲਾ ਦਿੱਤਾ ਹੁਣ। ਓਏ ਬਿੱਦੂ ਰਾਣਿਆ।
ਬਾਈ ਜੀ, ਕਬ ਤੱਕ ਖੁੱਲੂਗਾ?
ਹੈਂ?
ਕਬ ਤੱਕ ਖੁੱਲੂਗਾ?
ਉਹ ਖੁੱਲੂਗਾ, ਥੋੜਾ ਟਾਈਮ ਰੁਕ ਕੇ ਖੋਲੂਗਾ, ਠੀਕ ਆ? ਇੱਧਰ ਦੇਖ ਵਿਦਿਆ, ਮੰਮੀ ਕੀ ਕਹਿੰਦੀ ਹੈ? ਮੰਮੀ ਕੀ ਕਹਿੰਦੀ ਹੈ ਤੇਰੀ? ਮੰਮੀ ਕਹਿੰਦੀ ਕਦੋਂ ਖੁੱਲੂਗਾ ਮੇਰਾ ਪਲਾਸਟਰ ਜਿਹਾ, ਮੇਰਾ ਪਲਾਸਟਰ ਕਦੋਂ ਖੁੱਲੂਗਾ ਬਿੱਦੋ? ਮੰਮੀ ਕਹਿੰਦੀ ਹੈ ਤੇਰੀ। ਪੈ ਜਾ।
ਬਾਈ ਜੀ, ਆਹ ਨਾ ਗਏ ਸੀ।
ਹਾਂ, ਲਵਾ ਦਾਂਗੇ। ਉਹ LCD ਹੈ ਨਾ, ਲਵਾ ਦੂੰਗਾ। ਫਿਰ ਤੂੰ ਲੜਨਾ ਨਹੀਂ ਪਰ ਕਿਸੇ ਨਾਲ ਵੀ, ਅੱਛਾ? ਹਾਂ, ਤੂੰ ਫਿਰ LCD ਦੇ ਮੂਹਰੇ ਖੜ ਜਾਂਦੀ ਆ ਵੀ ਮੈਂ ਨਹੀਂ ਦੇਖਣ ਦੇਣੀ ਕਿਸੇ ਹੋਰ ਨੂੰ, ਮੇਰੀ LCD ਆ। ਇਸ ਵਾਰ ਬਿੱਦੋ ਦੀ LCD ਆ, ਬਿੱਦੋ ਦੀ ਸਾਡੀ ਦੀ। ਨੀ ਭਜਨ ਕੁਰੇ ਤਕੜੀ ਆਂ ਨੀ ਮੇਰੀ ਮਾਂ, ਜਿਉਂਦੀ ਵਸਦੀ ਰਹਿ, ਤੇਰੀਆਂ ਅਸੀਸਾਂ ਇਦਾਂ ਹੀ ਮਿਲਦੀਆਂ ਰਹਿਣ ਤੇਰੇ ਪੁੱਤ ਨੂੰ। ਹੋਰ ਰੀਟਾ ਮਾਤਾ ਤਕੜੀ ਆਂ? ਤਕੜੀ ਆਂ ਬੇਬੇ? ਠੀਕ ਹੈ, ਜਿਉਂਦੀ ਵਸਦੀ। ਇਹ ਦਰਸ਼ੀ ਭੈਣ ਆ ਕੋਟ ਦੁੰਨੇ ਤੋਂ, ਇਹ ਬਸ ਐਂ ਨੰਬਰ ਹੀ ਲਿਖੀ ਜਾਂਦੇ, ਪਤਾ ਨਹੀਂ ਕੀ ਨੰਬਰ ਇਹਦੇ ਦਿਮਾਗ 'ਚ। ਮੈਂ ਦੇਖਿਆ ਏਦਾਂ ਲਿਖੀ ਜਾਂਦੀ ਰਹਿੰਦੀ ਹੈ ਬਸ। ਆ ਗਿਆ ਮੈਂ, ਮਿਲਿਆ ਮੈਂ ਭੈਣ ਹੋਣਾਂ ਨੂੰ। ਨਹੀਂ ਰੇਨੂ ਭੈਣੇ ਤਕੜੀ ਆ? ਠੀਕ ਆ ਰੇਨੂ ਭੈਣੇ, ਜਿਉਂਦੀ ਵਸਦੀ ਰਹੇ। ਇਹ ਰੇਨੂ ਭੈਣ ਆ ਸਾਡੀ, ਰੋਪੜ ਤੋਂ ਲੈ ਕੇ ਆਏ ਸੀਗੇ। ਹਾਂਜੀ, ਸਤਿ ਸ੍ਰੀ ਅਕਾਲ ਭੈਣੇ। ਸ਼ਿਵਾਨੀ, ਓ ਸ਼ਿਵਾਨੀ, ਠੀਕ ਆ? ਬੀਬੀਆਂ ਭੈਣਾਂ, ਸਤਿ ਸ੍ਰੀ ਅਕਾਲ ਭੈਣੇ, ਠੀਕ ਹੋ? ਬੱਚੇ ਇਸ ਪਾਸੇ ਆ ਹਨਾ ਸਾਰੇ। ਇਹ ਸਾਡੇ ਕੰਪਿਊਟਰ ਸੈਂਟਰ ਤੇ ਹੁਨਰ ਵਿਕਾਸ ਕੇਂਦਰ ਆ। ਇੱਥੇ ਕੰਪਿਊਟਰ ਸੈਂਟਰ ਦੇ ਵਿੱਚ ਬੱਚਿਆਂ ਨੂੰ ਕੰਪਿਊਟਰ ਸਿਖਾਇਆ ਜਾਂਦਾ ਵਾ। ਤੇ ਇੱਧਰ ਸਟਿਚਿੰਗ ਸੈਂਟਰ ਆ ਸਾਡਾ, ਇੱਥੇ ਸਟਿਚਿੰਗ ਸਿਖਾਈ ਜਾਂਦੀ ਆ ਬੱਚਿਆਂ ਨੂੰ ਹਨਾ, ਸਾਡੇ ਟੀਚਰ ਲੱਗੇ ਹੋਏ ਨੇ ਸਿਖਾਉਣ। ਤੇ ਇਦਾਂ ਹੀ ਨਾਲ ਦੀ ਨਾਲ ਬੀਬੀਆਂ ਤੇ ਭੈਣਾਂ ਵਾਲੇ ਪਾਸੇ ਜੇ ਆਪਾਂ ਜਾਈਏ, ਸਭ ਤੋਂ ਪਹਿਲਾਂ ਮੂਹਰੇ ਬੱਚੀਆਂ ਦਾ, ਸਾਡੀਆਂ ਧੀਆਂ ਦਾ ਬਾਲ ਘਰ ਆਉਂਦਾ ਵਾ, ਕੁੜੀਆਂ ਦਾ ਸਾਡੀਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਇਹ ਕੀ ਬਣਾਈ ਜਾਂਦੀਆਂ ਤੁਸੀਂ? ਇਹ ਆਪਦੀਆਂ ਡਿਜ਼ਾਈਨ ਬਣਾਈ ਜਾਂਦੀਆਂ ਕੁਛ, ਹੈਂ?
ਪਾਪਾ ਜੀ।
ਇਹ ਸਾਰਿਆਂ ਦੇ ਬੈੱਡ ਆ, ਜਿਵੇਂ ਕਵਿਤਾ ਲਿਖਿਆ ਹੋਇਆ, ਸਾਰੀਆਂ ਨੇ ਆਪੋ ਆਪਣੇ ਨਾਮ ਲਿਖੇ ਹੋਏ ਆ, ਤਾਨੀਆਂ, ਕਵਿਤਾ, ਸਾਰੀਆਂ ਦੇ ਨਾਮ ਬਣਾਏ ਹੋਏ। ਕਿੱਥੇ ਵੱਡੀਆਂ ਕੁੜੀਆਂ?
ਉਧਰ ਆ ਬੁੱਢੀ।
ਬੀਬੀਆਂ ਦੇ ਗੁੱਤਾਂ ਕਰਦੀਆਂ ਉੱਧਰ, ਹਨਾ। ਤੇ ਇੱਧਰ ਹੁਣ ਸਵੇਰ ਦੇ ਟਾਈਮ ਜਿਵੇਂ ਬੀਬੀਆਂ ਨੂੰ, ਭੈਣਾਂ ਨੂੰ ਇਸ਼ਨਾਨ ਕਰਾ ਕੇ ਪ੍ਰਸ਼ਾਦਾ। ਸਤਿ ਸ਼੍ਰੀ ਅਕਾਲ ਮਾਂ, ਠੀਕ ਹੋ? ਠੀਕ ਆ ਮਾਂ। ਇੱਧਰਲੇ ਪਾਸੇ ਇੱਧਰ ਪੱਟੀ ਹੋਈ ਜਾਂਦੀ ਆ, ਵੀਰਾ ਪੱਟੀ ਕਰ ਰਿਹਾ ਵਾ। ਤੇ ਇਹ ਸਾਡੀਆਂ ਧੀਆਂ। ਕਵਿਤਾ ਕੀ ਕਰਕੇ ਹਟੇ? ਸਿਰ ਵਾਹ ਕੇ ਹਟੀ? ਹੱਥ 'ਚ ਕੀ ਇੱਧਰ ਕੰਘਾ ਇਹਦੇ ਹੱਥ 'ਚ ਹੀ ਆ, ਸਿਰ ਵਾਹੁੰਦੀ। ਇੱਧਰ ਵੀ ਲੈ ਜੀਵਿਕਾ ਸਿਰ ਵਾਹ ਰਹੀ ਆ, ਉਹ ਬਿਸਤਰੇ ਸੈੱਟ ਕਰ ਰਹੀ ਆ ਤਾਨੀਆਂ। ਇਹਨਾਂ ਨੂੰ ਛੁੱਟੀਆਂ ਹੁਣ, ਇਹਨਾਂ ਦੀ ਡਿਊਟੀਆਂ ਲਾਈਆਂ ਸੀ ਕੁੜੀਆਂ ਦੀਆਂ, ਵੱਡੀਆਂ ਦੀਆਂ, ਵੀ ਤੁਸੀਂ ਆ ਕੇ ਨਾਲ ਸੇਵਾ ਕਰਵਾਓ ਬੀਬੀਆਂ ਨੂੰ, ਭੈਣਾਂ ਨੂੰ ਇਸ਼ਨਾਨ ਕਰਾਉਣਾ, ਉਹਨਾਂ ਦੇ ਸਿਰ ਵਾਹੁਣੇ। ਉਧਰ ਇੱਕ ਮਿੰਟ ਮਾਂ ਆ ਗਿਆ, ਇੱਕ ਮਿੰਟ ਆ ਗਿਆ। ਉਧਰ ਸਾਕਸ਼ੀ ਲੱਗੀ ਹੋਈ ਹੈ। ਸਾਕਸ਼ੀ ਕੀ ਕਰਦੀ ਹੈ ਪੁੱਤ? ਸਾਕਸ਼ੀ ਕੀ ਕਰਦੀ ਆ? ਕੀ ਸੁਣਿਆ ਨਹੀਂ? ਅੱਛਾ, ਚਾਦਰ ਵਿਛਾਉਣ ਲੱਗੀ ਆ। ਓਏ ਮੇਰੀ ਭੈਣ ਨੇ ਕਿੰਨਾ ਸੋਹਣਾ ਫਰਸ਼ ਬਣਾ ਲਿਆ। ਓਏ ਤੇਰੀ ਨੂੰ ਜਿਉਂਦੀ ਵਸਦੀ ਰਹਿ, ਜਿਉਂਦੀ ਵਸਦੀ ਰਹਿ। ਠੀਕ ਹੈ ਬਨੀਤਾ ਭੈਣੇ? ਬਨੀਤਾ ਭੈਣ ਦੀਆਂ ਤਸਵੀਰਾਂ ਦੇਖੋ ਕਿੱਦਾਂ ਦੀਆਂ ਸੀ ਉਦੋਂ ਤੇ ਹੁਣ ਕਿੱਦਾਂ ਮੇਰੀ ਭੈਣ। ਕਿਵੇਂ ਬਨੀਤਾ, ਠੀਕ ਹੈ ਹੁਣ ਤੂੰ? ਪੜ੍ਹੀ ਲਿਖੀ ਭੈਣ ਆ ਮੇਰੀ, ਪਰ ਜਦੋਂ ਆਪਣੇ ਬੇਮੁਖ ਹੋ ਜਾਣ ਫਿਰ ਬੰਦਾ ਕਰੇ ਕੀ। ਉਧਰ ਸ਼ਿਮਲਾ ਦੇ ਵੀ ਬੇਬੇ ਬੈਠੇ ਸਾਹਮਣੇ, ਉਹਦੀਆਂ ਤਸਵੀਰਾਂ ਦੇਖੋ ਉਸ ਟਾਈਮ ਕੀ ਸੀ ਤੇ ਅੱਜ ਕੀ ਹੈ ਮਾਤਾ। ਪੂਜਾ, ਸਤਿ ਸ੍ਰੀ ਅਕਾਲ। ਹਾਂਜੀ ਮਾਂ ਮੇਰੀ, ਸਤਿ ਸ੍ਰੀ ਅਕਾਲ। ਹਾਂਜੀ ਮਾਂ, ਇੱਥੇ ਕੋਈ ਦਿੱਕਤ ਹੈ ਮਾਂ?
ਮੈਂ ਤਾਂ ਮੇਰੇ ਸਰੀਰ ਨਹੀਂ ਨਾ ਚੱਲਦਾ ਬਾਅਦ ਦੇ।
ਕੀ ਮਤਲਬ?
ਤੁਰ ਫਿਰ ਨਹੀਂ ਸਕਦੀ ਜਰਾ, ਚੇਅਰ ਤੇ ਤਾਂ ਬੈਠ ਨਹੀਂ ਸਕਦੀ।
ਠੀਕ ਹੈ ਮਾਂ, ਉੱਥੇ ਕੀ ਕਰਦੇ ਸੀਗੇ? ਮਤਲਬ ਲੈਟਰਿਨ ਬਾਥਰੂਮ ਚੱਕ ਕੇ ਲੈ ਕੇ ਜਾਂਦੇ ਸੀ?
ਉੱਥੇ ਲੈ ਕੇ ਤਾਂ ਜਾਂਦੇ ਸੀ ਨਾ।
ਇੱਥੇ ਵੀ ਆਪਾਂ ਡਿਊਟੀ ਲਾ ਦਿੰਦੇ ਹਾਂ ਕਿਸੇ ਦੀ, ਲੈ ਕੇ ਜਾਣਗੇ ਤੁਹਾਨੂੰ, ਪੱਕੀ ਡਿਊਟੀ ਲਾ ਦਿੰਦੇ ਹਾਂ ਮੈਂ। ਸਤਵੀਰ ਭੈਣੇ, ਇਹਨਾਂ ਤੇ ਇੱਕ ਡਿਊਟੀ ਲਾਓ ਵੀ ਇਹਨਾਂ ਨੂੰ ਬਾਥਰੂਮ ਲੈਟਰਿਨ ਕੋਈ ਲੈ ਕੇ ਜਾਵੇ, ਇਹ ਆਪ ਨਹੀਂ ਜਾ ਸਕਦੇ।
ਇਹਨਾਂ ਦੇ ਤਾਂ ਪਾਈਪ ਲੱਗੀ
ਨਹੀਂ, ਟਾਇਲਟ ਤਾਂ ਜਾਣਾ ਹੀ ਹੈ ਨਾ।
ਇਹਨਾਂ ਨੂੰ ਨਾ ਵੈਸੇ ਵੀ ਆਉਂਦੀ ਨਹੀਂ, ਜਾਂਦੇ 10-15 ਵਾਰ ਲੈ ਕੇ ਜਾਂਦੇ ਆ, ਪਰ ਇਹਨਾਂ ਨੂੰ ਅੰਦਰੋਂ ਮਹਿਸੂਸ ਹੁੰਦਾ, ਲੈ ਕੇ ਜਾਂਦੇ ਆ।
ਹਾਂ ਹਾਂ, ਕੋਈ ਨਾ, ਲੈ ਕੇ ਜਾਓ ਥੋੜਾ, ਹੈ ਨਾ, ਲੈ ਕੇ ਜਾਣਾ।
ਭਾਈ ਜੀ, ਰਾਤ ਨੂੰ ਤਾਂ ਕੋਈ ਇੰਤਜ਼ਾਮ ਨਹੀਂ ਹੁੰਦਾ।
ਨਹੀਂ, ਰਾਤ ਦੀ ਵੀ ਡਿਊਟੀ ਲਾ ਦਿੰਦੇ ਆਪਾਂ ਇੱਕ ਬੰਦੇ ਦੀ। ਰਾਤ ਨੂੰ ਕੌਣ ਹੁੰਦਾ ਇੱਥੇ?
ਇੱਕ ਭੈਣ ਹੁੰਦੀ ਹੈ ਪਿੰਕੀ।
ਪਿੰਕੀ ਭੈਣ ਨੂੰ ਨਾ ਮਿਲਾ ਕੇ ਜਾਣਾ ਅੱਜ ਇਹਨਾਂ ਨੂੰ ਵੀ, ਪਿੰਕੀ ਭੈਣ ਨੂੰ ਵੀ ਕਹਿ ਕੇ ਜਾਣਾ ਵੀ ਰਾਤ ਨੂੰ ਇਹਨੂੰ ਇਹਦੇ ਕੋਲੇ ਜ਼ਿਆਦਾ ਗੇੜਾ ਰੱਖੇ।
ਕੋਈ ਗੱਲ ਠੀਕ।
ਰਾਤ ਨੂੰ ਇੱਕ ਲੇਡੀ ਹੁੰਦੀ ਆ ਮਾਂ, ਰਾਤ ਨੂੰ ਇੱਕ ਭੈਣ ਦੀ ਡਿਊਟੀ ਹੁੰਦੀ ਆ ਜਿਹੜੀ ਗੇੜਾ ਦਿੰਦੀ ਆ, ਅਸੀਂ ਉਹਦੀ ਡਿਊਟੀ ਲਾ ਦਾਂਗੇ, ਉਹ ਰਾਤ ਨੂੰ ਤੇਰੇ ਕੋਲੇ ਰਹੂਗੀ ਨੇੜੇ। ਠੀਕ ਆ, ਕੋਈ ਨਾ ਮਾਂ। ਇਸ ਭੈਣ ਬਣ ਕੇ ਨਾ ਆਹ 2-3 ਦਿਨ ਧਿਆਨ ਰੱਖਿਓ, ਫਿਰ ਇਹਦਾ ਮਨ ਲੱਗ ਜਾਣਾ। ਹੁਣ 2-3 ਦਿਨ ਮਨ ਨਹੀਂ ਲੱਗਦਾ ਤਾਂ ਉਹ ਜ਼ਿਆਦਾ ਕਹਿ ਰਹੀ ਹੈ।
ਉੱਧਰ ਨਹੀਂ ਹੋ ਸਕਦੀ ਮੈਂ।
ਕੋਈ ਨਾ ਮਾਂ, ਮੈਂ ਡਾਕਟਰ ਨਾਲ ਵੀ ਕਰਦਾ ਗੱਲ, ਹੈ ਨਾ, ਕਰ ਲੈਣਾ ਗੱਲ ਮੈਂ, ਕੋਈ ਨਾ ਮਾਂ, ਕਰ ਲੈ।
ਅੱਗੇ ਲੈ ਗਏ ਸੀ।
ਆਉਣਾ ਮਾਂ, ਆਉਣਾ। ਸਤਿ ਸ਼੍ਰੀ ਅਕਾਲ ਭੈਣੇ, ਠੀਕ ਆ? ਸਤਿ ਸ਼੍ਰੀ ਅਕਾਲ ਭਾਈ, ਕਿਵੇਂ ਸਤੀਸ਼ ਕੁਰੇ? ਨੀ ਮੇਰੀ ਮਾਂ ਸਤੀਸ਼ ਤਾਂ ਹੁਣ ਜਮਾਂ ਹੀ ਠੀਕ ਹੋ ਗਈ, ਬਾਬਾ ਜੀ ਦੀ ਕਿਰਪਾ ਹੋ ਗਈ। ਹੁਣ ਸੇਵਾ ਕਰਾਇਆ ਕਰ ਨਾਲ ਲੱਗ ਕੇ, ਅੱਛਾ ਸੇਵਾ ਤੇ ਹੱਥ ਵਟਾਇਆ ਕਰ ਨਾਲ। ਸਤਿ ਸ਼੍ਰੀ ਅਕਾਲ ਰਾਜਮੀਤ ਕੁਰੇ, ਤਕੜੀਆਂ ਬੇਬੇ, ਜਿਉਂਦੀ ਵਸਦੀ ਰਹਿ, ਮਹਾਰਾਜ ਤੰਦਰੁਸਤੀਆਂ ਬਖਸ਼ੇ ਮਾਂ ਨੂੰ ਮੇਰੀ ਨੂੰ।
ਰਾਜੀ ਵਾਹਿਗੁਰੂ ਤੁਹਾਨੂੰ ਲੰਬੀ ਉਮਰ ਬਖਸ਼ੇ, ਖੁਸ਼ਹਾਲੀ ਬਖਸ਼ੇ।
ਧੰਨਵਾਦ। ਧੰਨਵਾਦ, ਧੰਨਵਾਦ ਮਾਂ, ਧੰਨਵਾਦ। ਤੁਹਾਡਾ ਆਸ਼ੀਰਵਾਦ ਮਾਂ, ਤੁਹਾਡਾ ਵੱਡਿਆਂ ਦਾ ਆਸ਼ੀਰਵਾਦ।
ਮੇਰੇ ਕੋਲ ਆਹੀ ਹੈ ਪੁੱਤਰ।
ਬਸ ਇਹੀ ਚਾਹੀਦਾ ਮਾਂ, ਇਹੀ ਸਭ ਤੋਂ ਮਹਿੰਗਾ, ਇਹੀ ਸਭ ਤੋਂ ਵੱਡਾ ਹੈ, ਇਹੀ ਹੈ ਮਾਂ, ਸਭ ਕੁਛ ਇਹੀ ਹੈ। ਡੋਲੀ ਭੈਣੇ ਸਤਿ ਸ੍ਰੀ ਅਕਾਲ, ਠੀਕ ਹੈ ਮੇਰੀ ਭੈਣ? Thank you, ਤੂੰ ਇੰਨੀ ਸੇਵਾ ਕਰਨ ਲੱਗ ਗਈ ਹੈ ਭੈਣੇ, thank you very much. Waheguru ji. Surinder ਕੋਲੇ ਤਕੜੀ ਆ? ਹਾਂ ਬਈ, ਕੀ ਹੋ ਗਿਆ ਤੈਨੂੰ? ਥੱਲੇ ਉਤਰ ਆ ਜਾ, ਥੱਲੇ ਛੱਡ ਇਹਨੂੰ। ਆ ਜਾ, ਆ ਜਾ ਪੁੱਤ, ਆ ਜਾ, ਭੱਜ ਕੇ ਆ ਜਾ, ਮਾਮਾ ਜੀ ਕੋਲੇ ਆ ਜਾ, ਮਾਮਾ ਜੀ ਦੇ ਕੋਲੇ ਆ ਜਾ, ਮਾਮਾ ਜੀ ਦੇ ਕੋਲੇ। ਹਾਂਜੀ ਮਾਂ,
ਇਹਨੂੰ ਬਾਹਰ ਕਰ ਲਓ, ਘਰ ਨੂੰ ਕਰ ਲਓ ਪਰ।
ਭੇਜ ਦਿੰਦੇ ਆ ਮਾਂ, ਭੇਜ ਦਿੰਦੇ ਆ ਘਰੇ, ਘਰੇ ਭੇਜ ਦੀ ਤੈਨੂੰ, ਭੇਜ ਦਿੰਦੇ ਆ ਮਾਂ।
ਮੈਨੂੰ ਮੇਰੇ ਪਿੰਡ ਛੱਡੋ।
ਚੱਲ ਵੜਾਂਗੇ ਮਾਂ ਪਿੰਡ, ਚੱਲ ਵੜਾਂਗੇ ਮਾਂ।
ਹੈਂ, ਚਲ ਚਲੋ,
ਕੀ ਕਰਨ ਜਾਣਾ ਮੇਰੀ ਮਾਂ ਨੇ ਪਿੰਡ?
ਮੈਂ ਰਹਿਣ ਜਾਣਾ ਉੱਥੇ।
ਕਿਹਦੇ ਕੋਲ ਜਾਣਾ, ਕਿਹਦੇ ਕੋਲ ਜਾਣਾ?
ਉੱਥੇ ਮੇਰੇ ਭਰਾ ਹੈਗੇ।
ਤੇ ਇੱਥੇ ਅਸੀਂ ਤੇਰੇ ਪੁੱਤ ਨਹੀਂ ਗਏ?
ਤੁਸੀਂ ਹੈਗੇ ਆ, ਪਰ ਓਦਾਂ ਤੁਸੀਂ ਕਦੀ ਕਦੀ ਹੁੰਦੇ।
ਕੋਈ ਨਾ ਮਾਂ,
ਮੈਨੂੰ ਇਹ ਮਿਹਨਤ ਨਾਲ ਮੈਨੂੰ ਛੱਡਿਓ।
ਕੋਈ ਨਾ, ਮੈਂ ਬੁਲਾ ਲੈਣਾ ਕਿਸੇ ਨੂੰ, ਬੁਲਾ ਲੈਣਾ, ਠੀਕ ਹੈ?
ਮੇਰਾ ਨਹੀਂ ਇੱਧਰ, ਮੇਰਾ ਉੱਥੇ ਦਿਲ ਨਹੀਂ ਲੱਗਦਾ।
ਕੋਈ ਨਾ ਮਾਂ,
ਅੱਖਾਂ ਦੀ ਨਿਗਾਹ ਹੀ ਚਲੀ ਗਈ ਆ।
ਕੋਈ ਨਾ।
ਆਹ ਦੇਖੋ, ਇੱਥੇ ਬੈਠੀ ਆ।
ਰੋ ਰੋ ਕੇ, ਰੋ ਰੋ ਕੇ ਤੂੰ ਅੱਖਾਂ ਗਾਲੀ ਜਾਂਦੀ ਆ, ਹਜੇ ਵੀ ਨਹੀਂ ਹਟਦੀ ਰੋਣੋਂ।
ਉਹਦੀਆਂ ਵੀ ਦੇਖੋ ਅੱਖਾਂ, ਉਹਦੀਆਂ ਅੱਖਾਂ ਦਾ ਇਲਾਜ ਕਰ ਲਓ।
ਹਾਂ ਕਰਾ ਦਾਂਗੇ, ਉਹਦਾ ਵੀ ਕਰਾ ਦਾਂਗੇ ਮਾਂ, ਤੇਰੀ ਕੁੜੀ ਦੀਆਂ ਵੀ ਕਰਾ ਦਾਂਗੇ, ਤੇਰਾ ਵੀ, ਦੋਨਾਂ ਦਾ ਕਰਾ ਦਾਂਗੇ, ਠੀਕ ਹੈ ਮਾਂ?
ਮੇਰੇ ਕੋਲ ਨਹੀਂ ਦੀਦਾ।
ਠੀਕ।
ਪ੍ਰੇਮ ਤੁਹਾਨੂੰ ਕੁੜੀ ਸਮਝਦੀ।
ਹਾਂ ਮੈਨੂੰ ਪਤਾ ਹਰਜੀਤ
ਆਹੋ, ਹਰਜੀਤ ਜਿਹੜੀ।
ਹਰਜੀਤ ਨੂੰ ਮੈਂ ਕਹਿ ਦੂੰਗਾ, ਹਰਜੀਤ ਆਪਦੀਆਂ ਅੱਖਾਂ ਚੈੱਕ ਕਰਾਇਆ ਹੋਊਗੀ ਡਾਕਟਰ ਕੋਲ ਜਾ ਕੇ, ਠੀਕ ਆ?
ਆਪ ਤੁਸੀਂ ਕਰਾ ਕੇ ਲਿਆਇਓ।
ਹਾਂ ਮੈਂ ਜਾਊਂਗਾ, ਬੰਦੇ ਨੂੰ ਭੇਜੂੰਗਾ ਨਾਲ ਡਾਕਟਰ ਕੋਲੇ, ਠੀਕ ਆ? ਆ ਡਾਕਟਰ ਨੇ ਵੀਰਵਾਰ ਨੂੰ ਆਉਣਾ ਨਾ, ਚੈੱਕ ਕਰਾ ਦਿਓ ਅੱਖਾਂ, ਠੀਕ ਆ? ਦੋਨਾਂ ਦੀਆਂ ਕਰਾ ਦਿਓ ਇੱਕ ਵਾਰੀ ਹੋਰ, ਪਲੀਜ਼ ਕਰਾ ਦਿਓ ਚੇਤੇ ਨਾਲ।
ਤੁਸੀਂ ਆਏ ਤਾਂ ਨਾਲ
ਹਾਂ ਹਾਂ ਮੈਂ ਵੀ ਆ ਜਾਊਂਗਾ ਮਾਂ, ਆ ਜਾਊਂਗਾ, ਘਬਰਾ ਨਾ ਮਾਂ।
ਇੱਕ ਵਾਰੀ।
ਮਾਂ ਤੇਰਾ ਨਾਂ ਕੀ ਹੈ ਪੂਰਾ?
ਮੇਰਾ ਨਾਂ ਤੁਹਾਨੂੰ ਪਤਾ ਹੀ ਆ, ਬਲਵਿੰਦਰ ਕੌਰ।
ਬਲਵਿੰਦਰ ਕੌਰ। ਪਿੰਡ ਮੇਰੀ ਮਾਂ ਦਾ ਹੈਗਾ ਹੈ ਸ਼ੇਰ ਸਿੰਘ ਵਾਲਾ, ਜ਼ਿਲ੍ਹਾ ਪੈ ਜਾਂਦਾ ਕਪੂਰਥਲਾ।
ਸ਼ੇਰ ਸਿੰਘ ਵਾਲਾ, ਸ਼ੇਰ ਸਿੰਘ ਵਾਲਾ। ਹਾਂਜੀ, ਆ ਨੇੜੇ ਹੀ ਤਾਂ ਹੈਗੇ ਸ਼ਹੀਦਾਂ ਦੇ।
ਹਾਂ ਕੋਈ ਨਾ ਮਾਂ, ਹਾਂ ਨੇੜੇ ਹੀ ਹੈ ਮਾਂ, ਨੇੜੇ ਹੀ ਹੈ, ਨੇੜੇ।
ਮੈਨੂੰ ਛੱਡਿਓ ਇੱਕ ਵਾਰੀ ਉੱਥੇ, ਜ਼ਰੂਰ ਛੱਡ ਕੇ ਆਓ,
ਛੱਡ ਆਵਾਂਗੇ ਮਾਂ, ਛੱਡ ਆਊਂਗਾ ਮੈਂ, ਛੱਡ। ਠੀਕ ਆ ਮਾਂ, ਠੀਕ ਠੀਕ, ਕੋਈ ਨਾ ਮਾਂ, ਰੋਣਾ ਨਹੀਂ ਗਾ ਬਸ, ਕੀ ਕਹਾਂ ਮੈਨੂੰ ਤਾਂ ਆਪ।
ਛੱਡ ਕੇ ਆਓ।
ਚੰਗਾ ਮਾਂ, ਬਸ ਆ ਜਾ ਉੱਥੇ। ਮਾਂ ਦੀ ਇੱਕ ਧੀ ਸੀ ਜਿਹਦੀ ਟੀਚਰ ਲੱਗੀ ਹੋਈ ਸੀ, ਉਹ ਵੀ ਇਸ ਦੁਨੀਆ ਤੋਂ ਤੁਰ ਗਈ। ਹੋ ਵਾਹਿਗੁਰੂ, ਕੀ ਕਹੀਏ ਬਸ, ਕੀ ਦੱਸੀਏ ਗੱਲਾਂ ਬਾਤਾਂ। ਸਤਿ ਸ੍ਰੀ ਅਕਾਲ ਭੈਣੇ, ਠੀਕ ਆ ਹੁਣ ਤੂੰ? ਲੈ ਜੀਵਿਕਾ ਤਾਂ ਮੇਰੀ ਧੀ ਸਿਰ ਵਾਹੀ ਜਾਂਦੀ ਹੈ ਸਾਡੀ ਜੀਵਿਕਾ।
ਹਾਂਜੀ ਬਾਈ ਜੀ, ਮੈਂ ਵੀ ਠੀਕ ਹੋ ਗਈ ਹਾਂ ਥੋੜੇ ਦਿਨ।
ਠੀਕ ਹੋ ਗਈ ਸੁਰਿੰਦਰ ਭੈਣ ਮੇਰੀ?
ਹਾਂ।
ਓਏ ਲੈ ਮੇਰੀ ਸੁਰਿੰਦਰ ਭੈਣ ਠੀਕ ਹੋ ਗਈ, ਗੁਰਸਿਮਰਨ ਦੀ ਭੈਣ ਮੰਮੀ ਠੀਕ ਹੋ ਗਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਭੈਣੇ, ਕਿਵੇਂ ਆ ਤੂੰ? ਠੀਕ ਆ?
ਠੀਕ ਆ, ਠੀਕ ਆ।
ਤੇ ਹੁਣ ਇੱਧਰ ਜੇ ਆਪਾਂ ਉੱਪਰ ਨੂੰ ਜਾਈਏ, ਸਤਿ ਸ਼੍ਰੀ ਅਕਾਲ ਭੈਣੇ, ਉੱਪਰ ਵੀ ਬੀਬੀਆਂ ਦੀ, ਸਾਡੀਆਂ ਦੀ ਭੈਣਾਂ ਦੀ ਰਿਹਾਇਸ਼ ਆ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਮੇਰੀ ਭੈਣ ਸਤਵੰਤ ਕੁਰੇ, ਠੀਕ ਆ? ਸਤਿ ਸ਼੍ਰੀ ਅਕਾਲ ਗੁੱਡੀ ਭੈਣੇ, ਤਕੜੀ ਹੈ ਮੇਰੀ ਗੁੱਡੀ ਭੈਣ, ਜਿਉਂਦੀ ਵਸਦੀ ਰਹੇ। ਇਹ ਮੁੱਦਕੀ ਤੋਂ ਮੇਰੀ ਭੈਣ, ਇਹ ਮੋਹਾਲੀ ਤੋਂ ਮੇਰੀ ਭੈਣ। ਇਹ ਸਾਡੀ ਭੈਣ ਨੂੰ ਅਸੀਂ ਲੈ ਕੇ ਆਏ ਸੀ ਫਿਰੋਜ਼ਪੁਰ ਤੋਂ। ਸਭ ਸੇ ਸੁੰਦਰ ਕੌਣ, ਸਭ ਸੇ ਸਿਆਣਾ ਕੌਣ? ਸ਼ਿਵਾਨੀ। ਸਤਿ ਸ਼੍ਰੀ ਅਕਾਲ ਭੈਣੇ, ਠੀਕ ਹੈ ਤੂੰ?
ਹਾਂਜੀ ਬਾਈ, ਘਰੇ ਭੇਜ ਦੋਗੇ?
ਠੀਕ ਹੈ, ਭੇਜ ਦਾਂਗੇ ਭੈਣੇ, ਭੇਜ ਦਾਂਗੇ ਮੈਂ ਆਪਦੀ, ਕੋਈ ਨਾ ਭੇਜ ਦਾਂਗੇ ਮੇਰੀ ਛੋਟੀ ਭੈਣ ਨੂੰ, ਭੇਜ ਦਾਂਗੇ।
ਮੇਰੇ ਦੋਨੇ ਜਵਾਕ ਉਵੇਂ ਇਕੱਲੇ ਬੈਠੇ। ਭੇਜ ਦਿਓ ਹੁਣ, ਕਿੰਨਾ ਚਿਰ ਹੋ ਗਿਆ?
ਕਿਹੜਾ ਪਿੰਡ ਤੇਰਾ?
ਤਲਵੰਡੀ ਮੱਲੀਆਂ।
ਤਲਵੰਡੀ ਮੱਲੀਆਂ। ਭੇਜ ਦਿੰਦਾ ਮੈਂ ਭਰਾ। ਸੁੱਤੀ ਪਈ ਨੇ ਵੀ ਆਵਾਜ਼ ਸੁਣ ਲਈ ਮੇਰੀ, ਸੁੱਤੀ ਪਈ ਨੇ ਵੀ ਆਵਾਜ਼ ਸੁਣ ਲਈ ਮੇਰੀ। ਜੋਗਿੰਦਰੋ ਮਾਂ, ਸਤਿ ਸ਼੍ਰੀ ਅਕਾਲ ਮਾਂ, ਠੀਕ ਹੈ ਮੇਰੀ ਮਾਂ?
ਸਤਿ ਸ੍ਰੀ ਅਕਾਲ।
ਜਿਉਂਦੀ ਬਾਤ, ਜਿਉਂਦੀ ਬਾਤ ਦੀ ਕਰ ਲੈ ਰੈਸਟ, ਸੌ ਜਾ।
हाँ, ठीक है।
ਹੋਰ ਮਾਂ ਠੀਕ ਹੋ? ਸਤਿ ਸ਼੍ਰੀ ਅਕਾਲ, ਕਿਵੇਂ ਆ? ਠੀਕ ਹੈ ਭੈਣੇ?
ਭੇਜ ਦੋ ਸਾਨੂੰ।
ਹਾਂ ਭੇਜਦਾ ਭੈਣੇ, ਤੈਨੂੰ ਭੇਜ ਦੇਣਾ। ਕਿੱਥੇ ਭੇਜਾਂ ਮੇਰੀਆਂ ਭੈਣਾਂ ਨੂੰ? ਕਿਵੇਂ ਸੰਦੀਪ, ਠੀਕ ਹੈ? ਸ਼ੀਪੇ, ਸਤਿ ਸ਼੍ਰੀ ਅਕਾਲ ਭੈਣੇ, ਠੀਕ ਹੈ ਮੇਰੀ ਭੈਣ? ਜਿਉਂਦੀ ਵਸਦੀ ਰਹੇ। ਸਤਿ ਸ਼੍ਰੀ ਅਕਾਲ ਭੈਣੇ, ਠੀਕ ਹੈ ਤੂੰ? ਠੀਕ ਹੈ। ਹਾਂ ਭੈਣੇ ਸਤਿ ਸ਼੍ਰੀ ਅਕਾਲ, ਠੀਕ ਹੋ? ਠੀਕ। ਹਾਂ ਇੰਦੂ ਠੀਕ ਹੈ ਭੈਣੇ? ਇੰਦੂ ਭੈਣੇ ਜਿਉਂਦੀ ਵਸਦੀ ਰਹੇ। ਹਾਂ ਰੇਖਾ ਭੈਣੇ ਤਕੜੀ ਆ? ਜਿਉਂਦੀ ਵਸਦੀ ਰਹੇ ਰੇਖਾ, ਜਿਉਂਦੀ ਵਸਦੀ। ਹਾਂ ਬਈ ਕੀ ਹਾਲ ਨੇ ਮੇਰੀ ਭੈਣ? ਠੀਕ ਆ ਸ਼ੇਫਾਲੀ?
ਠੀਕ ਹੈ।
ਹੁਣ ਲੜਦੀ ਤਾਂ ਨਹੀਂ ਤੂੰ ਕਿਸੇ ਨਾਲ? ਲੜਾਈ ਤਾਂ ਨਹੀਂ ਕਰਦੀ? ਹਾਂ ਮਾਤਾ ਸਤਿ ਸ੍ਰੀ ਅਕਾਲ। ਮਾਤਾ ਤੇਰਾ ਨਾਂ ਕੀ ਆ?
जानकी जी। हाँ, जानकी जी।
ਹੈ ਜਾਨਕੀ। ਹੋਰ ਜਾਨਕੀ ਮਾਤਾ ਹੁਣ ਅੱਖ ਠੀਕ ਹੈ ਤੇਰੀ? ਸ਼ੁਕਰ ਹੈ ਮਹਾਰਾਜ। ਜਾਨਕੀ ਮਾਤਾ ਦੀ ਅੱਖ ਪੂਰੀ ਗਲੀ ਹੋਈ ਸੀਗੀ, ਹੁਣ ਠੀਕ ਆ ਵਾਹਿਗੁਰੂ ਦੀ ਕਿਰਪਾ ਨਾਲ। ਤੋਸ਼ੀ ਭੂਆ, ਕੁੜੇ ਭੂਆ ਤਕੜੀਆਂ ਨਹੀਂ, ਤੋਸ਼ੀ ਭੂਆ ਤਕੜੀਆਂ ਮੇਰੀ ਭੂਆ, ਜਿਉਂਦੀ ਵਸਦੀ।
ਠੀਕ ਹੈ ਠੀਕ ਹੈ।
ਜੈ ਮਾਤਾ ਦੀ। ਹੋਰ ਮੇਰੀ ਮਾਂ ਤਕੜੀ ਆ?
ਮੈਂ ਤਾਂ ਤਕੜੀ ਆ, ਤੁਸੀਂ ਮੈਨੂੰ ਦੱਸੋ ਮੈਂ ਕਦੋਂ ਭੇਜਣਾ?
ਕਿੱਥੇ ਭੇਜਾਂ ਮਾਂ?
ਰੋਜ਼ ਔਰ ਲੁਧਿਆਣਾ।
ਲੁਧਿਆਣੇ ਭੇਜਾਂ?
ਹਾਂ।
ਕੋਈ ਨਾ। ਇਹ ਦੋਨੇ ਮਾਵਾਂ ਧੀਆਂ ਮਾਂ ਆਸ਼ੂ, ਹਾਂ ਥੋੜੇ ਕੁ ਦਿਨਾਂ ਤੱਕ।
ਕਦੋਂ ਕਦੋਂ?
ਤੇ ਦੋਨਾਂ ਨੂੰ ਲਾਰਾ ਲਾਉਂਦਿਆਂ ਨੂੰ ਸਾਨੂੰ ਕਈ ਸਾਲ ਹੀ ਹੋ ਗਏ ਹਨਾ। ਕਿੱਥੇ ਭੇਜੀਏ, ਕਿਹਦੇ ਕੋਲੇ ਭੇਜੀਏ? ਸਤਿ ਸ਼੍ਰੀ ਅਕਾਲ। ਉਹ ਠੀਕ ਹੈ ਮਾਂ? ਥੋੜੇ ਕੁ ਟਾਈਮ ਤੱਕ। ਸਤਿ ਸ਼੍ਰੀ ਅਕਾਲ ਭੈਣੇ, ਠੀਕ ਆ? ਨਹੀਂ ਮਾਂ ਠੀਕ ਆ। ਹਰਵਿੰਦਰ ਕੁਰੇ ਜਿਉਂਦੀ ਵਸਦੀ ਰਹਿ। ਨਹੀਂ ਸਾਡੀ ਸਿਮਰੋ
ਅੱਜ ਬਿਮਾਰ ਸੀ ਤਾਂ ਨਹੀਂ ਸਕੂਲੇ ਗਈ।
ਗਈ ਨਹੀਂ ਅੱਜ ਸਕੂਲੇ, ਬਿਮਾਰ ਸੀਗੀ ਤੂੰ?
ਹਾਂ।
ਚੱਲ ਕੋਈ ਨਾ, ਕੋਈ। ਸੰਦੀਪ ਸਤਿ ਸ੍ਰੀ ਅਕਾਲ। ਹੋਰ ਸੰਦੀਪ ਭੈਣੇ ਠੀਕ ਆ ਤੂੰ? ਮਾਤਾ ਸਤਿ ਸ੍ਰੀ ਅਕਾਲ। ਮਾਈ ਏ ਮਈਆ ਕਿੱਦਾਂ, ਠੀਕ ਹੈ? ਠੀਕ ਹੈ, ਠੀਕ ਤਕੜੀ ਆ? ਠੀਕ ਹੈ। ਬਲਵਿੰਦਰ ਕੁਰੇ, ਬਲਵੀਰ ਕੁਰੇ ਤਕੜੀ ਹੈ? ਬਲਵੀਰ ਕੁਰੇ, ਇਹ ਬਲਵੀਰ ਮਾਤਾ ਜੀ ਨੂੰ ਅਸੀਂ ਲੈ ਕੇ ਆਏ ਪਟਿਆਲੇ ਤੋਂ।
ਕਿਰਨ ਵਾਲਾ ਠੀਕ ਹੈ ਮਾਂ? ਇਹ ਮਾਂ ਨੂੰ ਕਰਤਾਰਪੁਰ ਤੋਂ ਲੈ ਕੇ ਆਏ ਸੀ ਅਸੀਂ, ਤੇ ਇਹ ਕਰਤਾਰਪੁਰ ਤੋਂ ਬੇਬੇ ਨੂੰ ਲੈ ਕੇ ਆਏ ਸੀ ਜਦੋਂ ਅਸੀਂ, ਤੇ ਇਹ ਬੇਬੇ ਨੇ ਮੇਰੇ ਤੋਂ 10-15 ਰੁਪਈਏ ਲੈਣੇ ਹੀ ਹੁੰਦੇ ਆ ਜੀ ਹਰ ਵਾਰੀ। ਰੱਖ ਲਾ, ਦੱਸੀ ਨਾ ਕਿਸੇ, ਜੇਬ ਚ ਪਾ ਲਈ। ਚੀਜੀ ਖਾਵਾਂਗੇ ਚੀਜੀ। ਮੁੰਨੇ ਮਾਈ ਕੈਸੇ ਹੋ? ਠੀਕ ਹੈ ਮਾਈ? ਲਿਆ, ਕੀ ਹੋ ਗਿਆ? ਲਿਆ ਦੇ ਦੇ। ਹੈ ਮੁੰਨੀ ਮਾਈ, ਕੀ ਹੋ ਗਿਆ? ਬਾਪੂ ਇੱਥੇ ਹੀ ਆਪਣੇ ਕੋਲੇ ਹੀ ਹੈ, ਕਿਤੇ ਨਹੀਂ ਗਿਆ। ਬਾਪੂ ਭਗਵਾਨ ਕੇ ਪਾਸ ਚਲਾ ਗਿਆ। ਠੀਕ ਹੈ। ਪਟਿਆਲੇ ਤੋਂ ਲੈ ਕੇ ਆਏ ਸੀ ਦੋਨਾਂ ਜਣਿਆਂ ਨੂੰ।
ਪੱਖੀ ਫੜਾਓ।
ਮਾਤਾ ਰੇੜਾ ਰੋੜ ਕੇ ਲੈ ਕੇ ਜਾਂਦੀ ਸੀਗੀ ਤੇ ਘਰ ਵਾਲਾ ਪਿੱਛੇ ਪਾਇਆ ਹੋਇਆ ਸੀ ਰੇੜੇ 'ਚ, ਉਹਦੇ ਹੱਥ ਪੈਰ ਹੈ ਨਹੀਂ ਸੀ।
ਮੈਨੂੰ ਤਾਂ ਪੱਖੀ ਫੜਾਓ ਵੀ।